ਹਮ ਚਾਕਰ ਗੋਬਿੰਦ ਕੇ, ਠਾਕੁਰ ਮੇਰਾ ਭਾਰਾ। ਹਮ ਚਾਕਰ ਗੋਬਿੰਦ ਕੇ, ਕਰਨ ਕਰਾਵਨ ਸਗਲ ਬਿਦ, ਸੋ ਸਤਿਗੁਰੂ ਹਮਾਰਾ। ਹਮ ਚਾਕਰ ਗੋਬਿੰਦ ਕੇ, ਠਾਕੁਰ ਮੇਰਾ ਭਾਰਾ। ਹਮ ਚਾਕਰ ਗੋਬਿੰਦ ਕੇ, ਹਮ ਚਾਕਰ ਗੋਬਿੰਦ ਕੇ, ਠਾਕੁਰ ਮੇਰਾ ਭਾਰਾ। ਠਾਕੁਰ ਮੇਰਾ ਭਾਰਾ, ਠਾਕੁਰ ਮੇਰਾ ਭਾਰਾ। ਕਰਨ ਕਰਾਵਨ ਸਗਲ ਬਿਦ, ਕਰਨ ਕਰਾਵਨ ਸਗਲ ਬਿਦ, ਸੋ ਸਤਿਗੁਰੂ ਹਮਾਰਾ। ਦੂਜਾ ਨਾਹੀ ਔਰ ਕੋ ਤਾਕਾ ਭਉ ਕਰੀਐ, ਗੁਰ ਸੇਵਾ ਮਹਿਲ ਪਾਈਐ, ਜਗ ਦੁੱਕਰ ਤਰੀਐ। ਦੂਜਾ ਨਾਹੀ ਔਰ ਕੋ, ਦੂਜਾ ਨਾਹੀ ਔਰ ਕੋ, ਦੂਜਾ ਨਾਹੀ ਔਰ ਕੋ ਤਾਕਾ ਭਉ ਕਰੀਐ। ਕਿਤਨਾ ਸਪਸ਼ਟ ਅਤੇ ਕਿਤਨਾ ਆਸਾਨ ਸੌਖਾ, ਕੋਈ ਬਹੁਤੇ ਅਰਥ ਕਰਨ ਦੀ ਲੋੜ ਨਹੀਂ ਇਹਨਾਂ ਚੀਜ਼ਾਂ ਦੀ। ਜੇ ਥੋੜ੍ਹੀ ਜਿਹੀ ਵੀ ਮਨੁੱਖ ਸੂਝ-ਬੂਝ ਵਰਤੇ, ਥੋੜ੍ਹਾ ਜਿਹਾ ਵੀ ਧਿਆਨ ਦੇਵੇ, ਬਹੁਤਾ ਦਿਮਾਗ ਦੇ ਉੱਤੇ ਜੋ ਬੋਝ ਨਾ ਪਾਵੇ, ਆਸਾਨੀ ਨਾਲ ਤੇ ਇਸ ਦੇ ਅਰਥ ਕਰਨ ਦੀ ਮਨੁੱਖ ਨੂੰ ਲੋੜ ਹੀ ਨਹੀਂ ਪੈਂਦੀ। ਦੂਜਾ ਨਹੀਂ ਔਰ ਕੋ। ਪਰ ਬਦਕਿਸਮਤੀ ਸਾਡੀ, ਸਾਡੇ ਵਾਸਤੇ ਦੂਜਾ ਖੜਾ ਕਰ ਦਿੱਤਾ ਗਿਆ। ਉਸੇ ਕਰਕੇ ਅੱਜ Sikh ਆਪਣੇ ਜੀਵਨ ਵਿੱਚ ਭੰਬਲ ਭੂਸੇ ਵਿੱਚ ਵੀ ਪੈ ਗਏ ਆ, ਠੋਕਰਾਂ ਵੀ ਖਾ ਰਹੇ ਆ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਬਾਣੀ ਅੰਦਰ ਬਚਨ ਆਖਿਆ, ਵਿਦਵਾਨ ਸੱਜਣ ਬੈਠੇ ਨੇ ਹੁਣ ਤੁਹਾਡੇ ਸਾਹਮਣੇ ਗੁਰਮਤਿ ਵਿਚਾਰਾਂ ਰੱਖਣਗੇ।
ਸਾਹਿਬ ਗਰੀਬ ਨਵਾਜ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਅੰਦਰ ਸਾਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰੂ ਦੇਖਾਂ ਸਾਹਮਣੇ। ਇਸੇ ਪਵਿੱਤਰ ਸ਼ਬਦ ਦੀਆਂ ਅਗਲੀਆਂ ਪੰਕਤੀਆਂ ਵਿੱਚ ਚਲੇ ਜਾਓ ਨਾ, ਸਾਰਾ ਸ਼ਬਦ ਮੈਂ ਨਹੀਂ ਪੜ੍ਹਨਾ। ਤੇ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਪੰਕਤੀਆਂ ਅੰਦਰ ਕਹਿੰਦੇ, ਮੈਂ ਗੁਰਬਾਣੀ ਆਧਾਰ ਹੈ। ਆਖਰ ਕਿਹਦੇ ਲੜ ਲਾਇਆ ਸਾਨੂੰ ਗੁਰੂ ਨੇ? ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲੱਗ ਰਹਾ। ਇਸ ਕਰਕੇ ਗੁਰਬਾਣੀ ਸਾਡੇ ਵਾਸਤੇ ਕੇਵਲ ਤੇ ਕੇਵਲ ਇੱਕੋ ਹੀ ਹੈ, ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਅੰਕਿਤ ਹੈ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ ਬਾਣੀ ਨੂੰ ਅਸੀਂ ਆਪਣਾ ਗੁਰੂ ਮੰਨ ਕੇ ਤੁਰ ਪਈਏ ਤਾਂ ਦੁਬਿਧਾ ਹੀ ਕੋਈ ਨਹੀਂ। ਦੁਬਿਧਾ ਹੈ ਹੀ ਉਸੇ ਵਕਤ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਲਾਂਭੇ ਲਾਂਭੇ ਦੇ ਹੋ ਕੇ, ਪਾਸਿਓਂ ਪਾਸੇ ਦੇ ਹੋ ਕੇ ਤੁਰਨਾ ਚਾਹੁੰਦੇ ਹਾਂ। ਤੇ ਇਸ ਕਰਕੇ ਸਾਹਿਬ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਆਵਾਜ਼ ਦੇ ਕੇ ਆਖਦੇ ਨੇ, ਉੱਚੀ ਆਵਾਜ਼ ਆਖਦੇ ਨੇ ਸਤਿਗੁਰੂ ਪਾਤਸ਼ਾਹ, ਦੂਜਾ ਨਹੀਂ ਔਰ ਕੋਈ ਨਹੀਂ ਦੂਸਰਾ। ਇਸ ਕਰਕੇ ਸਾਨੂੰ ਜਦੋਂ ਲੜ ਵੀ ਲਾਇਆ, ਮੈਂ ਅੱਗੇ ਵੀ ਬੜੀ ਵਾਰੀ ਬੇਨਤੀ ਕੀਤੀ ਹੈ, ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਸਤਿਕਾਰ ਨਾਲ ਕੀ ਆਖਦੇ ਹਾਂ? ਦਸ਼ਮੇਸ਼ ਪਿਤਾ। ਇਹੋ ਆਖਦੇ ਹਾਂ ਨਾ ਸਾਰੇ ਲਫ਼ਜ਼ ਕੀ ਵਰਤਦੇ ਹਾਂ ਅਸੀਂ? ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਸ਼ਮੇਸ਼ ਪਿਤਾ। ਤੇ ਜੇ ਅਸੀਂ ਉਹਨੂੰ ਪਿਤਾ ਮੰਨਦੇ ਹੋਈਏ ਅਤੇ ਅਸੀਂ ਉਹਦੇ ਪੁੱਤਰ ਤੇ ਪੁੱਤਰੀਆਂ ਹੋਈਏ, ਤੇ ਆਪਣਾ ਪਿਤਾ ਆਪਣੀ ਬੱਚੀ ਨੂੰ ਕਿਸੇ ਦੋ ਦੇ ਲੜ ਲਾ ਕੇ ਤੋਰਦਾ? ਜਵਾਬ ਤੁਸੀਂ ਆਪਣੇ ਸਾਰੇ ਆਪਣੇ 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 ਕੋਲ ਪੁੱਛੋ। ਪਿਤਾ ਆਪਣੀ ਬੱਚੀ ਨੂੰ ਦੋਵਾਂ ਦੇ ਲੜ ਲਾ ਕੇ ਤੋਰਦਾ ਕਦੇ? ਇੱਕ ਦੇ ਲੜ ਲਾਉਂਦਾ ਹੈ। ਤੇ ਸਾਡੇ ਦਸ਼ਮੇਸ਼ ਪਿਤਾ ਨੇ ਸਾਨੂੰ ਜਦੋਂ ਲੜ ਲਾਇਆ ਸੀ, ਇੱਕੋ ਦੇ ਲੜ ਲਾਇਆ ਸੀ।
ਬੋਲੇ ਸੋ ਨਿਹਾਲ।
ਇਸ ਕਰਕੇ ਤੇ ਆਖ ਵੀ ਦਿੱਤਾ ਇਹੋ ਗੱਲ, ਆਖੀ ਵੀ ਇਹੋ ਗੱਲ, ਏਕ ਪਿਤਾ ਏਕਸ ਕੇ ਹਮ ਬਾਲਕ। ਕੋਈ ਬੱਚਾ ਇਹ ਨਹੀਂ ਆਖ ਸਕਦਾ ਕਿ ਮੇਰੇ ਦੋ ਪਿਓ ਨੇ, ਇਹ ਕੋਈ ਆਖੇਗਾ ਨਾ। ਤੇ ਗਰੀਬ ਨਵਾਜ ਪਾਤਸ਼ਾਹ ਜੀ ਜੇ ਇਹ ਗੱਲਾਂ ਸਾਨੂੰ ਸਪਸ਼ਟ ਸਮਝਾ ਰਹੇ ਨੇ ਤੇ ਸਾਨੂੰ ਫਿਰ ਭੁਲੇਖਾ ਕਿਸ ਗੱਲ ਦਾ ਹੈ? ਜੇ ਅਸੀਂ ਫਿਰ ਵੀ ਭੁਲੇਖੇ ਵਿੱਚ ਤੁਰੇ ਜਾਈਏ ਤਾਂ ਜੀ ਸਦਕੇ ਜਿਹਦਾ ਤੁਰਨ ਨੂੰ ਜੀ ਕਰਦਾ, ਜੀ ਸਦਕੇ ਤੁਰੇ। ਅਸੀਂ ਥੋੜ੍ਹਾ ਕਹਿੰਦੇ ਨਾ ਤੁਰੋ, ਜੀ ਸਦਕੇ ਤੁਰੇ।
ਪਰ ਜੋ ਗੁਰੂ ਆਖਦਾ, ਜੇ ਅਸੀਂ ਗੁਰੂ ਕੇ Sikh ਅਖਵਾਉਣ ਦਾ ਹੱਕ ਰੱਖਦੇ ਹਾਂ ਤੇ ਫਿਰ ਸਾਨੂੰ ਇਹ ਹੱਕ ਵੀ ਸਾਨੂੰ ਗੁਰੂ ਨੇ ਦਿੱਤਾ ਵੀ ਅਸੀਂ ਗੁਰੂ ਕੋਲੋਂ ਪੁੱਛ ਕੇ ਤਾਂ ਤੁਰੀਏ ਘੱਟੋ ਘੱਟ। ਜੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਆਪਣੇ ਆਪ ਨੂੰ ਇਹ ਗੁਰੂ ਵਾਲੇ ਬਣਾ ਕੇ ਤੁਰੀਏ, ਗੁਰੂ ਸਾਡਾ ਹੋਵੇ, ਅਸੀਂ ਗੁਰੂ ਨਾਲ ਲੜ ਕੇ ਤੁਰੀਏ, ਗੁਰੂ ਨਾਲ ਲੱਗ ਕੇ ਤੁਰੀਏ, ਗੁਰੂ ਦੇ ਲੜ ਲੱਗ ਕੇ ਤੁਰੀਏ, ਤਾਂ ਆਖਰ ਉਹਦੇ ਕੋਲੋਂ ਪੁੱਛਣਾ ਤੇ ਪਵੇਗਾ ਸਾਨੂੰ। ਤੇ ਜੇ ਅਸੀਂ ਗੁਰੂ ਕੋਲੋਂ ਪੁੱਛ ਕੇ ਤੁਰਾਂਗੇ ਤਾਂ ਸਾਨੂੰ ਕੋਈ ਭੁਲੇਖਾ ਨਹੀਂ ਹੋਵੇਗਾ। ਸਤਿਗੁਰ ਪਾਤਸ਼ਾਹ ਜੀ ਨੇ ਇਸ ਕਰਕੇ ਆਖਿਆ, ਕਹਿਣਗੇ ਜਦੋਂ ਵੀ ਤੈਨੂੰ ਕਿਸੇ ਵੇਲੇ ਕੋਈ ਲੋੜ ਪਵੇ ਤੇ ਆਪਣੇ ਗੁਰੂ ਕੋਲੋਂ ਪੁੱਛ। ਤੇ ਗੁਰੂ ਸਾਨੂੰ ਆਵਾਜ਼ ਦੇ ਕੇ ਇਹੋ ਗੱਲ ਸਮਝਾਉਣਗੇ, ਤੁਸੀਂ ਸਾਰੀ ਗੁਰਬਾਣੀ ਪੜ੍ਹ ਕੇ ਵੇਖ ਲਓ। ਜੀਵਨ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਮੈਂ ਇਸ ਗੱਲ ਦਾ ਬੜਾ ਮਾਣ ਰੱਖਦਾ ਹਾਂ, ਕਿਉਂਕਿ ਇਸ ਸ਼ਹਿਰ ਵਿੱਚ ਬੈਠਿਆ ਹੋਇਆ, ਇਹ ਦੋ ਹਜ਼ਾਰ ਸੋਲਾਂ ਜਾ ਰਿਹਾ ਨਾ, ਤੀਹ ਸਾਲ ਹੋ ਗਏ ਇਸੇ ਸ਼ਹਿਰ 'ਚ ਬੈਠੇ। ਤੀਹਾਂ ਸਾਲਾਂ ਵਿੱਚ ਮੈਂ ਇਸ ਗੱਲ ਦਾ ਮਾਣ ਪ੍ਰਾਪਤ ਕੀਤਾ, ਮੈਂ ਸਾਰੀ ਸੰਗਤ 'ਤੇ ਮਾਣ ਕਰਦਾ ਇਸ ਗੱਲ ਦਾ ਵੀ ਸਾਰੀ ਸੰਗਤ ਆਪ ਪਾਠ ਕਰਨ ਵਾਲੀ ਹੈ। ਇਹ ਜਿੱਥੇ ਤੁਹਾਨੂੰ ਜਿੰਨੇ ਬੈਠੇ ਮਿਲਦੇ ਨੇ ਨਾ, ਇਹਨਾਂ ਵਿੱਚੋਂ ਤੁਹਾਨੂੰ ਬਹੁਤ ਸਾਰੇ ਸੱਜਣ ਐਸੇ ਮਿਲਣਗੇ ਜਿਹੜੇ ਪਾਠ ਦੀਆਂ ਵਾਰੀਆਂ ਲਾਉਂਦੇ ਨੇ ਆਪ। ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਗੁਰਬਾਣੀ ਦੇ ਪਾਠ ਦੀ ਕੋਈ ਮੋਖ ਨਹੀਂ ਰੱਖੀ ਹੋਈ, ਕੋਈ ਕੀਰਤਨ ਦੀ ਮੋਖ ਨਹੀਂ ਰੱਖੀ ਹੋਈ, ਕੋਈ ਗੁਰਦੁਆਰਾ ਸਾਹਿਬ ਦੇ ਕਿਸੇ ਪ੍ਰਕਾਰ ਦੇ ਕੋਈ ਅਸੀਂ ਚਾਰਜ ਨਹੀਂ ਰੱਖੇ ਵੀ ਆਹ ਦਿਓ ਤੇ ਇਤਨਾ ਹੋਏਗਾ, ਆਹ ਦਿਓ ਤੇ ਕੋਈ ਕਿਸੇ ਪ੍ਰਕਾਰ ਦਾ ਕੁਛ ਵੀ ਨਹੀਂ ਰੱਖਿਆ ਹੋਇਆ। ਸਾਰੀ ਸੰਗਤ ਸੇਵਾ ਕਰਦੀ ਹੈ, ਪਿਆਰ ਨਾਲ ਕਰਦੀ ਹੈ, ਚਾਅ ਨਾਲ ਕਰਦੀ ਹੈ। ਜੇ ਕਿਸੇ ਨੂੰ ਕਾਲ ਨਾ ਜਾਵੇ ਨਾ, ਦੋ ਚਾਰ ਹਫ਼ਤੇ ਲੰਘ ਜਾਣ ਤੇ ਪੁੱਛਦੇ ਨੇ, ਗਿਆਨੀ ਜੀ ਕੀ ਗੱਲ ਹੈ, ਸਾਨੂੰ ਵਾਰੀ ਵਾਸਤੇ ਕਾਲ ਨਹੀਂ ਆਈ ਤੁਹਾਡੀ, ਤੁਹਾਨੂੰ ਸਾਨੂੰ ਫੋਨ ਕਿਉਂ ਨਹੀਂ ਕੀਤਾ ਤੁਸੀਂ? ਅੰਦਰ ਚਾਅ ਰੱਖਦੇ ਨੇ ਬਾਣੀ ਪੜ੍ਹਨ ਦਾ। ਇਸ ਕਰਕੇ ਮੈਂ ਮਾਣ ਨਾਲ ਇਸ ਗੱਲ ਨੂੰ ਆਖ ਸਕਦਾ ਹਾਂ ਕਿ ਆਹ ਜੋ ਗੁਰੂ ਨੇ ਸੇਵਾ ਲਈ ਹੈ ਨਾ, ਇਸ ਸੰਗਤ ਦੇ ਮਾਣ ਦਾ ਸਦਕਾ, ਕਿਉਂਕਿ ਸੰਗਤ ਗੁਰੂ ਦੇ ਲੜ ਲੱਗੀ ਹੋਈ ਹੈ, ਗੁਰੂ ਕੀ ਬਾਣੀ ਪੜ੍ਹਦੀ ਹੈ ਔਰ ਗੁਰੂ ਕੀ ਬਾਣੀ ਪੜ੍ਹ ਕੇ ਆਪਣੇ ਜੀਵਨ ਦੇ ਵਿੱਚ ਅੱਗੇ ਚੱਲਣਾ ਚਾਹੁੰਦੀ ਹੈ। ਗੁਰੂ ਕਿਰਪਾਲਤਾ ਕਰੇ। ਆਓ ਮੈਂ ਪਵਿੱਤਰ ਸ਼ਬਦ ਦੀਆਂ ਪੰਕਤੀਆਂ ਇੱਕ ਵਾਰੀ ਫਿਰ ਮਿਲ ਕੇ ਪੜ੍ਹ ਲਵਾਂ। ਸਰਦਾਰ ਅਵਤਾਰ ਸਿੰਘ ਜੀ ਮਿਸ਼ਨਰੀ ਕਾਲਜ ਦੇ ਜੋ ਵਿਦਿਆਰਥੀ ਨੇ, ਪਰ ਆਪਣੀ ਕਿਰਤ ਬਿਰਤ ਕਰਦੇ ਨੇ, ਆਪਣਾ ਜੀਵਨ ਨਿਰਵਾਹ ਆਪਣੀ ਕਿਰਤ ਬਿਰਤ ਕਰਕੇ ਕਰਦੇ ਨੇ। ਕੈਲੀਫੋਰਨੀਆ ਤੋਂ ਰਾਤ ਨੂੰ ਬਾਰਾਂ ਵਜੇ ਫਲਾਈਟ ਆਈ ਹੈ ਇਹਨਾਂ ਦੀ। ਅਸੀਂ ਸੁਨੇਹਾ ਦਿੱਤਾ ਇਹਨਾਂ ਨੂੰ ਵੀ ਤੁਸੀਂ ਆਰਾਮ ਨਾਲ ਆ ਜਾਵੋ ਸਵੇਰੇ, ਤਾਂ ਤੁਹਾਨੂੰ ਟਾਈਮ ਬਾਅਦ ਵੀ ਦੇ ਦਿਆਂਗੇ। ਤੇ ਉਹਨਾਂ ਦਾ ਜਵਾਬ ਪਤਾ ਕੀ ਸੀ? ਕਿ ਮੈਂ ਆ ਕੇ ਸੁਣਨਾ ਵੀ ਚਾਹੁੰਦਾ, ਮੈਂ ਕੇਵਲ ਨਹੀਂ ਕਿ ਮੈਂ ਸਿਰਫ ਬੋਲਣਾ ਹੀ ਚਾਹੁੰਦਾ, ਮੈਂ ਆ ਕੇ ਸੁਣਨਾ ਵੀ ਚਾਹੁੰਦਾ ਹਾਂ। ਤੇ ਸਵੇਰੇ ਦੀਵਾਨ ਦੀ ਸ਼ੁਰੂਆਤ ਵਿੱਚ ਸਵੇਰੇ ਪਹੁੰਚ ਗਏ। ਇਸੇ ਤਰ੍ਹਾਂ ਬਾਕੀ ਦੇ ਸੱਜਣ ਵੀ ਰਾਤ ਲੇਟ ਸੁੱਤੇ ਨੇ, ਸਾਰਾ ਸਾਰਾ ਦਿਨ ਸਫ਼ਰ ਕਰਕੇ ਆਏ ਨੇ, ਬਾਰਾਂ ਬਾਰਾਂ ਘੰਟੇ ਦੀ ਡਰਾਈਵ ਕਰਕੇ ਆਪ ਤੋਂ ਚੱਲ ਕੇ ਆਏ ਨੇ। ਉਹਨਾਂ ਨੂੰ ਕੋਈ ਇਸ ਗੱਲ ਦਾ ਕੋਈ ਤੁਹਾਡੇ ਸਾਡੇ ਨਾਲ ਕੋਈ ਉਹਨਾਂ ਦੀ ਖੂਨ ਦੇ ਰਿਸ਼ਤੇ ਵਾਲੀ ਕੋਈ ਰਿਸ਼ਤੇਦਾਰੀ ਨਹੀਂ ਕਿਸੇ ਨਾਲ ਵੀ, ਪਰ ਰਿਸ਼ਤਾ ਹੈ ਸਾਡਾ, ਬੜਾ ਗੂੰਘਾ ਰਿਸ਼ਤਾ, ਬੜਾ ਰੂਹ ਡੂੰਘਾ ਰਿਸ਼ਤਾ। ਉਹ ਰਿਸ਼ਤਾ ਸਤਿਗੁਰੂ ਜੀ ਨੇ ਹੁਣੇ ਹੀ ਪਵਿੱਤਰ ਹੁਕਮਨਾਮਾ ਆਇਆ ਸੀ, ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ, ਆ ਰਿਸ਼ਤਾ। ਔਰ ਇਸੇ ਰਿਸ਼ਤੇ ਦਾ ਸਦਕਾ ਅਸੀਂ ਸਾਰੇ ਇਹ ਸਾਰਾ ਨਿੱਘ ਮਾਣਦੇ ਹਾਂ। ਇਸੇ ਰਿਸ਼ਤੇ ਦਾ ਸਦਕਾ ਸਾਰੀ ਸੰਗਤ ਜਿਹੜਾ ਨਿੱਘ ਮਾਣਦੀ ਹੈ ਨਾ, ਇਤਨਾ ਪਿਆਰ ਸਤਿਕਾਰ ਮਾਣਦੀ ਹੈ, ਇਸੇ ਰਿਸ਼ਤੇ ਦਾ ਸਦਕਾ ਮਾਣ ਰਹੀ ਹੈ। ਕਿਉਂਕਿ ਗੁਰੂ ਨੇ ਸਾਡਾ ਇਹ ਐਸਾ ਰਿਸ਼ਤਾ ਸਾਨੂੰ ਕੀਤਾ ਕਿ ਤਾਂ ਕਿ ਕੋਈ ਇੱਥੇ ਆਉਣ ਵਾਲਾ ਕੋਈ ਇਹ ਸਮਝੇ ਹੀ ਨਾ ਕਿ ਮੈਂ ਓਪਰਾ ਹਾਂ, ਕੋਈ ਇਹ ਮਹਿਸੂਸ ਹੀ ਨਾ ਕਰੇ ਵੀ ਮੈਂ ਇਹ ਦੂਜਾ ਓਪਰਾ ਤੇ ਤੀਜਾ ਓਪਰਾ। ਨਹੀਂ, ਸਭ ਨੂੰ ਇੱਕ ਇੱਕ ਪਰਿਵਾਰ ਦੇ ਅਸੀਂ ਪਰਿਵਾਰ ਦੇ ਮੈਂਬਰਾਂ ਵਾਂਗੂ ਇੱਥੇ ਸਾਰੇ ਇਸ ਗੁਰਦੁਆਰਾ ਸਾਹਿਬ ਵਿਖੇ ਸਭ ਸੇਵਾ ਕਰਦੇ ਹਾਂ। ਸਰਦਾਰ ਗੁਰਚਰਨ ਸਿੰਘ ਜੀ ਜਦੋਂ ਕੱਲ੍ਹ ਆਏ ਨਾ ਇੱਥੇ ਅੰਦਰ ਦੀਵਾਨ ਵਿੱਚ, ਸ਼ਾਮ ਨੂੰ ਆਪਣੇ ਸਾਥੀਆਂ ਸਮੇਤ ਅੰਦਰ ਆ ਕੇ ਪਹੁੰਚੇ, ਸਾਰੀਆਂ ਦੀਵਾਰਾਂ ਉੱਤੇ ਇਹਨਾਂ ਨੇ ਨਿਗਾਹ ਮਾਰੀ ਪਹਿਲਾਂ, ਤੇ ਆਉਂਦੇ ਹੀ ਦੀਵਾਰਾਂ ਤੇ ਨਿਗਾਹ ਮਾਰ ਕੇ ਕਹਿਣ ਲੱਗੇ, ਗਿਆਨੀ ਜੀ, ਕਹਿੰਦੇ ਨੇ ਮੈਂ ਆਪਣੀ ਜ਼ਿੰਦਗੀ 'ਚ ਪਹਿਲਾ ਗੁਰਦੁਆਰਾ ਵੇਖਿਆ ਜਿੱਥੇ ਮੈਂ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ ਹੋਈਆਂ ਵੇਖੀਆਂ ਨੇ, ਪਹਿਲਾ ਗੁਰਦੁਆਰਾ ਵੇਖਿਆ। ਸੋ ਇਸ ਕਰਕੇ ਮੈਨੂੰ ਇਸ ਗੱਲ ਦਾ ਮਾਣ ਹੈ ਵੀ ਤੁਸੀਂ ਇਹ ਚੀਜ਼ਾਂ ਤੁਸੀਂ ਨਾਲ ਹੋ ਕੇ, ਮੇਰੇ ਨਾਲ ਹੋ ਕੇ ਸਾਰੀਆਂ ਸੰਭਾਲ ਕੇ ਤੁਸੀਂ ਇਸ ਗੱਲ ਦਾ ਮਾਣ ਬਖਸ਼ਿਸ਼ ਕਰਦੇ ਹੋ। ਕਿਉਂ? ਕਿਉਂਕਿ ਤੁਸੀਂ ਨਹੀਂ ਕਹਿੰਦੇ ਗਿਆਨੀ ਜੀ ਦੀ ਫੋਟੋ ਲਾ ਦਿਓ, ਤੁਸੀਂ ਮੈਨੂੰ ਹੁਣ ਤੱਕ ਨਹੀਂ ਕਿਹਾ, ਕਿਉਂਕਿ ਤੁਹਾਨੂੰ ਪਤਾ ਹੈ ਵੀ ਸਾਡਾ ਗੁਰਬਾਣੀ ਜਿਹੜੀ ਹੈ ਇਹੋ ਸਾਡੇ ਜੀਵਨ ਦਾ ਆਧਾਰ ਹੈ। ਫੋਟੋ ਸਾਡੇ ਜੀਵਨ ਦਾ ਆਧਾਰ ਨਹੀਂ ਬਣ ਸਕਦੀ, ਕਿਉਂਕਿ ਫੋਟੋ ਤੇ ਕਲਪਤ ਨੇ ਸਾਰੀ। ਇਸ ਕਰਕੇ ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਆਧਾਰ ਹੈ। ਇਸ ਕਰਕੇ ਅਸੀਂ ਗੁਰਬਾਣੀ ਦੇ ਪੁਜਾਰੀ ਹੋ ਕੇ ਬਣੀਏ, ਗੁਰਬਾਣੀ ਨੂੰ ਅਸੀਂ ਆਪਣਾ ਆਧਾਰ ਮੰਨੀਏ, ਗੁਰਬਾਣੀ ਨੂੰ ਆਪਣੇ ਜੀਵਨ ਵਿੱਚ ਧਾਰਨ ਕਰੀਏ, ਫਿਰ ਸਾਨੂੰ ਕੋਈ ਭੁਲੇਖਾ ਵੀ ਨਹੀਂ ਹੋਵੇਗਾ ਤੇ ਸਾਡਾ ਕੋਈ ਰਸਤਾ ਰੋਕ ਵੀ ਨਹੀਂ ਸਕੇਗਾ। ਰਸਤੇ ਵਿੱਚ ਸਾਨੂੰ ਰੁਕਾਵਟ ਉਸੇ ਵਕਤ ਹੈ ਜਿਸ ਵਕਤ ਅਸੀਂ ਆਪਣੀ ਬਾਣੀ ਤੋਂ ਆਸੇ-ਪਾਸੇ ਹੋ ਕੇ ਤੁਰਦੇ ਹਾਂ। ਆਓ ਸਾਰੇ ਵਿਦਵਾਨ ਸੱਜਣਾਂ ਪਾਸੋਂ ਆਉਣ ਵਾਲੇ ਸਮੇਂ ਵਿੱਚ ਸਰਦਾਰ ਹਰਤਾਜ ਸਿੰਘ ਜੀ ਮਿਸ਼ਨੀ ਸਭ ਤੋਂ ਪਹਿਲਾਂ ਤੁਹਾਡੇ ਨਾਲ ਅੱਧਾ ਘੰਟਾ ਗੁਰਬਾਣੀ ਵਿਚਾਰ ਸਾਂਝੇ ਕਰਨਗੇ। ਉਹਨਾਂ ਤੋਂ ਬਾਅਦ ਪ੍ਰੋਫੈਸਰ ਕਸ਼ਮੀਰਾ ਸਿੰਘ ਜੀ ਅਤੇ ਉਹਨਾਂ ਤੋਂ ਬਾਅਦ ਸਰਦਾਰ ਗੁਰਚਰਨ ਸਿੰਘ ਜੀ। ਵਾਰੋ ਵਾਰੀ ਮੈਂ ਇੱਕ ਵਾਰੀ ਨਾਂ ਸਾਰਿਆਂ ਦੇ ਅਨਾਉਂਸ ਕਰ ਦਿੱਤੇ ਨੇ, ਤੋ ਆਪ ਵਾਰੀ ਵਾਰੀ ਅੱਧਾ ਅੱਧਾ ਘੰਟਾ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਤੋ ਆਓ ਸਾਰੇ ਕਿਰਪਾਲਤਾ ਕਰੋ, ਇੱਕ ਵਾਰੀ ਫਿਰ ਮਿਲ ਕੇ ਸਾਰੇ ਇਹ ਪੰਕਤੀਆਂ ਸਾਰੇ ਪੜ੍ਹਨ ਦੀ ਕਿਰਪਾਲਤਾ ਕਰੋ, ਕੋਈ ਰਸਨਾ ਖਾਲੀ ਨਾ ਹੋਵੇ। ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ, ਕੋਈ ਰਸਨਾ ਖਾਲੀ ਨਾ ਹੋਵੇ ਜੀ। ਠਾਕੁਰ ਮੇਰਾ ਭਾਰਾ, ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ, ਹਮ ਚਾਕਰ ਗੋਬਿੰਦ ਕੇ। ਕਰਨ ਕਰਾਵਨ ਸਗਲ ਬਿਧ, ਸੋ ਸਤਿਗੁਰੂ ਹਮਾਰਾ। ਕਰਨ ਕਰਾਵਨ ਸਗਲ ਬਿਧ, ਸੋ ਸਤਿਗੁਰੂ ਹਮਾਰਾ। ਹਮ ਚਾਕਰ ਗੋਬਿੰਦ ਕੇ, ਠਾਕੁਰ ਮੇਰਾ ਭਾਰਾ। ਹਮ ਚਾਕਰ ਗੋਬਿੰਦ ਕੇ। ਗੋਬਿੰਦ।